ਏਅਰ ਕੈਨੇਡਾ ਪਾਇਲਟ ਯੂਨੀਅਨ ਨਾਲ ਲੇਬਰ ਵਿਵਾਦ ਕਾਰਨ ਹੜਤਾਲ ਦੇ ਵੱਲ ਵਧ ਰਿਹਾ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ 5000 ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਂਦਾ, ਤਾਂ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੀ ਤਿਆਰੀ ਕਰ ਰਿਹਾ ਹੈ। ਏਅਰਲਾਈਨ ਨੇ ਸੋਮਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਏਅਰਲਾਈਨ ਪਾਇਲਟ ਐਸੋਸੀਏਸ਼ਨ ਨਾਲ ਗੱਲਬਾਤ ਸਰਗਰਮ ਤੌਰ ਤੇ ਚੱਲ ਰਹੀ ਹੈ। ਦੋਵਾਂ ਧਿਰਾਂ ਦੇ ਵਿੱਚ ਤਾਲਮੇਲ ਵਿੱਚ ਅਜੇ ਬਹੁਤ ਦੂਰ ਹਨ। ਜੇਕਰ ਐਤਵਾਰ 15 ਸਤੰਬਰ ਇਹ ਗੱਲਬਾਤ ਕਿਸੇ ਸਿਰੇ ਨਹੀਂ ਲੱਗਦੀ, ਤਾਂ ਏਅਰਲਾਈਨ ਨੇ ਇਹ ਕਿਹਾ ਕਿ ਕਿਸੇ ਵੀ ਧਿਰ ਨੂੰ 72 ਘੰਟੇ ਦੀ ਹੜਤਾਲ ਜਾਂ ਲੌਕ ਆਊਟ ਨੋਟਿਸ ਜਾਰੀ ਕਰਨ ਲਈ ਅਧਿਕਾਰਿਤ ਕੀਤਾ ਜਾਏਗਾ, ਜਿਸ ਨਾਲ ਏਅਰ ਕੈਨੇਡਾ ਦੀਆਂ 3 ਦਿਨ ਦੀ ਵਿੰਡ ਡਾਊਨ ਯੋਜਨਾ ਸ਼ੁਰੂ ਹੋ ਜਾਏਗੀ। ਇਸ ਨਾਲ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਜ਼ ਹੌਲੀ-ਹੌਲੀ ਉਡਾਨਾਂ ਨੂੰ ਮੁਅੱਤਲ ਕਰਨਗੇ। ਪਿਛਲੇ ਮਹੀਨੇ ALPA ਨੇ ਐਲਾਨ ਕੀਤਾ ਸੀ ਕਿ ਇਸ ਦੇ 98% ਮੈਂਬਰਾਂ ਨੇ ਏਅਰ ਕੈਨੇਡਾ ਦੇ ਨਾਲ ਇੱਕ ਨਵਾਂ ਇਕਰਾਰਨਾਮਾ ਸਮਝੌਤਾ ਪ੍ਰਾਪਤ ਕਰਨ ਦੇ ਹੱਕ ਦੇ ਵਿੱਚ ਵੋਟ ਦਿੱਤੀ ਹੈ। ਕਰਮਚਾਰੀ ਜੂਨ 2023 ਤੋਂ ਏਅਰ ਕੈਨੇਡਾ ਦੇ ਨਾਲ ਗੱਲਬਾਤ ਕਰ ਰਹੇ ਹਨ। ਏਅਰ ਕੈਨੇਡਾ ਦੇ ਪ੍ਰਧਾਨ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਮਾਈਕਲ ਰੂਸੋ ਨੇ ਕਿਹਾ ਹੈ ਕਿ ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੀ ਪਾਇਲਟ ਸਮੂਹ ਨਾਲ ਸਮਝੌਤੇ ਤੇ ਪਹੁੰਚਣ ਲਈ ਅਜੇ ਵੀ ਸਮਾਂ ਹੈ, ਬਸ਼ਰਤੇ ALPA ਆਪਣੀਆਂ ਤਨਖਾਹਾਂ ਦੀਆਂ ਮੰਗਾਂ ਨੂੰ ਥੋੜ੍ਹਾ ਨਰਮ ਕਰੇ, ਜੋ ਕਿ ਔਸਤ ਕੈਨੇਡੀਅਨ ਉਰਜ ਵਾਧੇ ਤੋਂ ਕਿਤੇ ਵੱਧ ਹੈ। ਉਹਨਾਂ ਕਿਹਾ ਹੈ ਕਿ ਹਾਲਾਂਕਿ ਕੈਨੇਡੀਅਨ ਨੇ ਹਾਲ ਦੇ ਵਿੱਚ ਯਾਤਰੀਆਂ ਲਈ ਅਚਾਨਕ ਏਅਰਲਾਈਨ ਬੰਦ ਹੋਣ ਕਾਰਨ ਹਫੜਾ ਦਫੜੀ ਦੇਖੀ ਹੈ, ਜੋ ਸਾਨੂੰ ਆਪਣੇ ਗ੍ਰਾਹਕਾਂ ਨੂੰ ਕੰਮ ਦੇ ਵਾਧੇ ਦੀ ਰੁਕਾਵਟ ਤੋਂ ਬਚਾਉਣ ਲਈ ਅਜਿਹਾ ਕਰਨ ਲਈ ਮਜਬੂਰ ਕਰਦਾ ਹੈ। ਇਸ ਵਿੱਚ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਜ਼ ਨੂੰ ਇੱਕ ਵਾਰ 72 ਘੰਟੇ ਦੀ ਹੜਤਾਲ ਜਾਂ ਲੌਕਆਊਟ ਨੋਟਿਸ ਦਿੱਤੇ ਜਾਣ ਤੋਂ ਬਾਅਦ ਸੰਭਵ ਤੌਰ ਤੇ ਇਸ ਐਤਵਾਰ ਨੂੰ ਜਲਦੀ ਤੋਂ ਜਲਦੀ ਬੰਦ ਕਰਨ ਦਾ ਬਹੁਤ ਮੁਸ਼ਕਿਲ ਫੈਸਲਾ ਸ਼ਾਮਲ ਹੈ। ਏਅਰ ਕੈਨੇਡਾ ਦੇ ਅਗਲੇ 3 ਸਾਲ ਵਿੱਚ ਆਪਣੇ 5000 ਤੋਂ ਵੱਧ ਪਾਇਲਟਾਂ ਦੀ ਤਨਖਾਹ ਵਿੱਚ 30% ਵਾਧੇ ਦੀ ਤਜਵੀਜ਼ ਰੱਖੀ ਹੈ। ਯੂਨੀਅਨ ਨੇ ਕਿਹਾ ਹੈ ਕਿ ਉਹ ਆਪਣੇ ਅਮਰੀਕੀ ਹਮਰੁਤਬਾ ਦੇ ਅਨੁਸਾਰ ਤਨਖਾਹਾਂ ਚਾਹੁੰਦੇ ਹਨ। ਸੋਮਵਾਰ ਨੂੰ ਏਅਰ ਕੈਨੇਡਾ ਨੇ ਕਿਹਾ ਹੈ ਕਿ ਯੂਨੀਅਨ ਦੀਆਂ ਬਹੁਤ ਜ਼ਿਆਦਾ ਤਨਖਾਹਾਂ ਦੀਆਂ ਮੰਗਾਂ ਤੇ ALPA ਨਾਲ ਗੱਲਬਾਤ ਰੁਕਣ ਦੇ ਨੇੜੇ ਸੀ। ਏਅਰਲਾਈਨ ਨੇ ਕਿਹਾ ਹੈ ਕਿ ਹੜਤਾਲ ਦੀ ਸਥਿਤੀ ਵਿੱਚ ਏਅਰ ਕੈਨੇਡਾ ਐਕਸਪ੍ਰੈਸ ਦੀਆਂ ਉਡਾਨਾਂ ਚੱਲਦੀਆਂ ਰਹਿਣਗੀਆਂ। ਫਿਰ ਵੀ ਏਅਰ ਕੈਨੇਡਾ ਨੇ ਨੋਟ ਕੀਤਾ ਹੈ ਕਿ ਖੇਤਰੀ ਭਾਈਵਾਲ ਆਪਣੇ ਰੋਜ਼ਾਨਾ ਗ੍ਰਾਹਕਾਂ ਦਾ ਸਿਰਫ 20% ਲੈਂਦਾ ਹੈ। ਏਅਰਲਾਈਨ ਦੀ ਪਾਲਿਸੀ ਦੇ ਤਹਿਤ 15 ਤੋਂ 23 ਸਤੰਬਰ ਦੇ ਵਿਚਕਾਰ ਯਾਤਰਾ ਲਈ ਟਿਕਟਾਂ ਵਾਲੇ ਗ੍ਰਾਹਕ ਬਿਨਾਂ ਕਿਸੇ ਵਾਧੂ ਕੀਮਤ ਦੇ 30 ਨਵੰਬਰ ਤੱਕ ਉਸੇ ਮੁੱਲ ਤੇ ਮੰਜ਼ਿਲ ਵਾਲੀ ਕਿਸੇ ਵੀ ਹੋਰ ਏਅਰ ਕੈਨੇਡਾ ਫਲਾਈਟ ਤੇ ਰੀਬੁੱਕ ਕਰ ਸਕਦੇ ਹਨ। ਜੋ ਗ੍ਰਾਹਕ ਉਸ ਮਿਤੀ ਤੋਂ ਬਾਅਦ ਆਪਣੀ ਯਾਤਰਾ ਨੂੰ ਰੱਦ ਕਰਨਾ ਅਤੇ ਦੁਬਾਰਾ ਬੁੱਕ ਕਰਵਾਉਣਾ ਚਾਹੁੰਦੇ ਹਨ, ਉਹਨਾਂ ਦੀ ਬਦਲਾਅ ਫੀਸ ਮੁਆਫ ਕਰ ਦਿੱਤੀ ਜਾਏਗੀ, ਪਰ ਕਿਰਾਏ ਵਿੱਚ ਕੋਈ ਅੰਤਰ ਦੇਣਾ ਪਏਗਾ।
ਰੋਸੀਓ ਨੇ ਅੱਗੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਸ ਨਾਲ ਸਾਡੇ ਗ੍ਰਾਹਕਾਂ ਨੂੰ ਹੋਣ ਵਾਲੀ ਅਸੁਵਿਧਾ ਲਈ ਇੱਕ ਮੈਨੇਜਡ ਸ਼ਟਡਾਊਨ ਲਈ ਸਾਡੇ ਉਪਲਬਧ ਇੱਕੋ ਇੱਕ ਜ਼ਿੰਮੇਵਾਰ ਕੋਰਸ ਹੈ। ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਜੋ ਹਰ ਰੋਜ਼ ਸਾਡੇ ਨਾਲ ਯਾਤਰਾ ਕਰਦੇ ਹਨ, ਵਧੇਰੇ ਨਿਸ਼ਚਿੰਤਤਾ ਅਤੇ ਬਿਨਾਂ ਕਿਸੇ ਕੀਮਤ ਦੇ ਆਉਣ ਵਾਲੀ ਯਾਤਰਾ ਨੂੰ ਬਦਲਣ ਜਾਂ ਮੁਲਤਵੀ ਕਰਨ ਲਈ ਸਾਡੀ ਸਦਭਾਵਨਾ ਨੀਤੀ ਦੀ ਵਰਤੋਂ ਕਰਕੇ ਫਸੇ ਹੋਣ ਦੇ ਜੋਖਮ ਨੂੰ ਘਟਾਉਣ ਲਈ ਸਾਡੀਆਂ ਯੋਜਨਾਵਾਂ ਦਾ ਪ੍ਰਚਾਰ ਕਰ ਰਹੇ ਹਾਂ। ਅਸੀਂ ਕੈਨੇਡਾ ਸਰਕਾਰ ਨੂੰ ਕੈਨੇਡੀਅਨ ਤੇ ਸੰਭਾਵੀ ਵਿਘਨ ਦੇ ਪ੍ਰਭਾਵ ਬਾਰੇ ਵੀ ਸੁਚੇਤ ਕਰ ਰਹੇ ਹਾਂ।